ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ sociology ਦਾ ਟੌਪਿਕ ਕਰਾਂਗੇ। sociology ਦਾ ਟੌਪਿਕ ਹੈਗਾ ਸੰਸਥਾ। ਸੰਸਥਾ ਜਾਂ ਸਮਾਜਿਕ ਸੰਸਥਾ ਤੋਂ ਕੀ ਭਾਵ ਹੈ, ਇਸ ਦੀਆਂ ਵਿਸ਼ੇਸ਼ਤਾਵਾਂ ਕਰਾਂਗੇ। ਫੀਚਰਸ, ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਹਿ ਦਿੰਦੇ ਨੇ ਪੰਜਾਬੀ 'ਚ ਅਤੇ ਇੰਗਲਿਸ਼ ਦੇ ਵਿੱਚ ਕਰੈਕਟਰਿਸਟਿਕਸ ਅਤੇ ਫੀਚਰਸ ਕਹਿ ਦਿੰਦੇ ਨੇ। ਅਤੇ ਇਹ ਵਾਲਾ ਕੁਐਸਚਨ ਆਪਾਂ ਕਰਾਂਗੇ, ਸੰਸਥਾ ਜਾਂ ਸੰਸਥਾਵਾਂ, ਠੀਕ ਹੈ। ਸੰਸਥਾ ਜਾਂ ਸੰਸਥਾਵਾਂ, ਤੁਸੀਂ ਇੰਗਲਿਸ਼ ਦਾ ਵਰਡ ਯਾਦ ਰੱਖਣਾ, ਇੰਸਟੀਟਿਊਸ਼ਨਸ। ਹਾਂਜੀ, ਇਹ ਵਾਲਾ ਕੁਐਸਚਨ ਕਰਾਂਗੇ ਆਪਾਂ। ਹਾਂਜੀ, ਪਹਿਲਾਂ ਜਾਣ ਪਛਾਣ ਆ, ਜਾਣ ਪਛਾਣ, ਫਿਰ ਆਪਾਂ ਵਿਦ ਹੈਡਿੰਗਸ। ਵਿਅਕਤੀ ਕਹਿੰਦਾ ਸਮਾਜ ਦੇ ਵਿੱਚ ਰਹਿੰਦਾ ਅਤੇ ਉਹ ਆਪਣੀਆਂ, ਜਿਵੇਂ ਮਨੁੱਖ ਇੱਕ ਸਮਾਜਿਕ ਪ੍ਰਾਣੀ, ਉਹ ਸਮਾਜ ਦੇ ਵਿੱਚ ਰਹਿ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦਾ। ਵਿਅਕਤੀ ਸਮਾਜ ਦੇ ਵਿੱਚ ਰਹਿੰਦਾ ਤਾਂ ਉਹ ਆਪਣੀਆਂ ਸਾਰੀਆਂ ਜ਼ਰੂਰਤਾਂ ਲਈ ਹੋਰਾਂ ਵਿਅਕਤੀਆਂ 'ਤੇ ਡਿਪੈਂਡ ਕਰਦਾ ਅਤੇ ਸਮਾਜ 'ਤੇ ਡਿਪੈਂਡ ਕਰਦਾ। ਅਤੇ ਸਮਾਜ ਆਪ ਵੀ ਇੱਕ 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 ਜ਼ਰੂਰਤ ਪੂਰੀ ਨਹੀਂ ਕਰ ਸਕਦਾ। ਜੇ ਆਪਾਂ ਕਹੀਏ ਕਿ ਸਮਾਜ ਦੇ ਵਿੱਚ ਆਪਾਂ ਕਿਸੇ 'ਤੇ ਡਿਪੈਂਡ ਨਹੀਂ ਕਰਨਾ, ਬਾਕੀ ਸਾਰੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਲੈਣਗੇ, ਨਹੀਂ, ਉਹਨਾਂ ਨੂੰ ਵੀ ਦੂਜਿਆਂ 'ਤੇ ਡਿਪੈਂਡ ਹੋਣਾ ਪੈਂਦਾ। ਮਤਲਬ ਕਿ ਸਮਾਜ ਨੂੰ ਵੀ ਥੋੜ੍ਹੀ ਥੋੜ੍ਹੀ ਜ਼ਰੂਰਤ ਦੇ ਲਈ ਦੂਜਿਆਂ 'ਤੇ ਡਿਪੈਂਡ ਕਰਨਾ ਪੈਂਦਾ, ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ। ਇਸ ਲਈ ਸਮਾਜ ਨੇ ਅਲੱਗ-ਅਲੱਗ ਪ੍ਰਕਾਰ ਦੀਆਂ ਕੀ ਬਣਾਈਆਂ ਹੋਈਆਂ ਨੇ? ਸੰਸਥਾਵਾਂ ਬਣਾਈਆਂ ਹੋਈਆਂ ਨੇ, ਜਿਹੜੀਆਂ ਵਿਅਕਤੀ ਦੀਆਂ ਵੱਖ-ਵੱਖ ਸਮੇਂ 'ਤੇ ਜਿਹੜੀਆਂ ਜ਼ਰੂਰਤਾਂ ਨੇ, ਨੀਡਸ ਨੇ, ਟਾਈਮ ਟੂ ਟਾਈਮ ਉਹਨਾਂ ਨੂੰ ਕੰਪਲੀਟ ਕਰਦੀਆਂ ਨੇ। ਅਤੇ ਇਹ ਸੰਸਥਾਵਾਂ ਵਿਅਕਤੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਕੀ ਨੇ? ਇੱਕ ਸਾਧਨ ਨੇ, ਸੋਰਸ ਨੇ। ਚਾਹੇ ਪੁਰਾਣੇ ਸਮਾਜ ਦੇ ਵਿੱਚ ਲਗਾ ਲਓ ਆਪਾਂ, ਚਾਹੇ ਅੱਜ ਦੇ ਸਮੇਂ ਦੇ ਵਿੱਚ ਲਾ ਲਓ, ਚਾਹੇ ਜਟਿਲ ਸਮਾਜ ਦੇ ਵਿੱਚ ਲਾ ਲਓ, ਚਾਹੇ ਗੁੰਝਲਦਾਰ ਸਮਾਜ ਦੇ ਵਿੱਚ ਲਾ ਲਓ, ਹਰ ਇੱਕ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਆਪਣਾ ਆਪਣਾ ਮਹੱਤਵ ਰਿਹਾ। ਹਰ ਸਮਾਜ 'ਤੇ ਹਰ ਵਿਅਕਤੀ ਦੇ ਜੀਵਨ ਦੇ ਵਿੱਚ ਅਲੱਗ-ਅਲੱਗ ਪਹਿਲੂ, ਜਿਵੇਂ ਸਮਾਜਿਕ ਪਹਿਲੂ, ਆਰਥਿਕ, ਰਾਜਨੀਤਿਕ, ਧਾਰਮਿਕ, ਜੈਵਿਕ, ਅਤੇ ਇਹਨਾਂ ਨਾਲ ਮਿਲਦੀਆਂ ਜੁਲਦੀਆਂ ਕੀ ਨੇ? ਸੰਸਥਾਵਾਂ ਨੇ। ਜਿਵੇਂ ਵਿਅਕਤੀ ਦੇ ਜੀਵਨ ਦੇ ਆਰਥਿਕ ਪਹਿਲੂ ਦਾ ਆਰਥਿਕ ਸੰਸਥਾਵਾਂ ਧਿਆਨ ਰੱਖਦੀਆਂ ਨੇ। ਇਹਨਾਂ ਸਾਰੀਆਂ ਦਾ ਵਿਸ਼ਲੇਸ਼ਣ ਕਰਕੇ ਸਾਡੇ ਸਾਹਮਣੇ ਸਮਾਜ ਦੀ ਇੱਕ ਇਕੱਠੀ ਤਸਵੀਰ ਨਜ਼ਰ ਆਉਂਦੀ ਹੈ। ਤਾਂ ਆਪਾਂ ਕਹਿ ਸਕਦੇ ਕਿ ਇਹ ਸੰਸਥਾਵਾਂ ਹੀ ਨੇ ਜਿਨ੍ਹਾਂ ਨੇ ਸਮਾਜ ਅਤੇ ਮਨੁੱਖੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਹੁਣ ਸੰਸਥਾ ਦਾ ਅਰਥ ਕੀ ਹੈ? ਸੰਸਥਾ ਹੁੰਦੀ ਕੀ ਹੈ? ਅਸੀਂ ਆਪਣੇ ਜੀਵਨ ਦੇ ਵਿੱਚ ਸੈਂਕੜੇ ਵਾਰ, ਬਹੁਤ ਸਾਰੇ ਵਾਰ ਇਹ ਸ਼ਬਦ ਨੂੰ ਵਰਤਦੇ ਰਹਿੰਦੇ ਹਾਂ, ਸੰਸਥਾ। ਪਰ ਆਮ ਆਦਮੀ ਇਸ ਜਿਹੜਾ ਸ਼ਬਦ ਦਾ ਅਰਥ ਕੀ ਲਊਗਾ? ਸੰਸਥਾ, ਇੰਸਟੀਟਿਊਸ਼ਨ, ਕਿਸੇ ਬਿਲਡਿੰਗ, ਮਤਲਬ ਕਿ ਉਹ ਸੋਚੂਗਾ ਕਿ ਇਮਾਰਤ ਨੂੰ ਕਿਹਾ ਗਿਆ। ਪਰ ਸਮਾਜ ਵਿਗਿਆਨ ਦੇ ਵਿੱਚ, ਸੋਸ਼ਲ sociology ਦੇ ਵਿੱਚ ਇਸ ਦਾ ਮਤਲਬ ਕਿਸੇ ਇਮਾਰਤ ਜਾਂ ਲੋਕਾਂ ਦੇ ਸਮੂਹ ਤੋਂ ਨਹੀਂ ਹੈਗਾ। ਮਤਲਬ ਕਿ ਇਹਦੇ sociology ਦੇ ਵਿੱਚ ਸੰਸ ਜਿਹੜਾ ਸੰਸਥਾ ਸ਼ਬਦ ਆ, ਇੰਸਟੀਟਿਊਸ਼ਨ, ਉਹਦਾ ਮਤਲਬ ਕੋਈ ਨਾ ਤਾਂ ਕੋਈ ਇਮਾਰਤ ਆ, ਨਾ ਕੋਈ ਲੋਕਾਂ ਦਾ ਸਮੂਹ ਹੈ। ਸਮਾਜ ਵਿਗਿਆਨੀ ਤਾਂ ਸੰਸਥਾ ਸ਼ਬਦ ਦਾ ਅਰਥ ਵਿਸਤ੍ਰਿਤ ਵਿਆਪਕ ਸ਼ਬਦਾਂ ਤੇ ਸਮਾਜ ਦੇ ਅਨੁਸਾਰ ਕਰਦੇ ਨੇ। ਸਮਾਜ ਵਿਗਿਆਨ ਦੇ ਅਨੁਸਾਰ ਕੀ ਆ? ਸੰਸਥਾ ਇੱਕ ਅਜਿਹੀ ਨਿਯਮਾਂ ਜਾਂ ਆਪਾਂ ਕਹਿ ਸਕਦੇ ਹਾਂ ਪਰਿਮਾਪਾਂ, ਕਦਰਾਂ ਕੀਮਤਾਂ ਦੀ ਵਿਵਸਥਾ ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਦੀ ਆ। ਮਤਲਬ ਕਿ sociology ਦੇ ਵਿੱਚ ਸੰਸਥਾ ਕਿਹਨੂੰ ਕਿਹਾ ਗਿਆ? ਜਿਹੜੀਆਂ ਸਮਾਜ ਦੇ ਵਿੱਚ ਲੋਕਾਂ ਦੀਆਂ ਜ਼ਰੂਰਤਾਂ ਨੂੰ, ਸਮੇਂ ਤੋਂ ਸਮੇਂ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੀ ਹੈ, ਉਹ ਕੀ ਹੈ? ਸੰਸਥਾ। ਇਸ ਤਰ੍ਹਾਂ ਸੰਸਥਾ ਵਿਅਕਤੀ ਦੀਆਂ ਕਿਰਿਆਵਾਂ ਨੇ, ਐਕਟੀਵਿਟੀਜ਼ ਨੇ ਜਾਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਲਈ ਰੂੜੀਆਂ ਅਤੇ ਲੋਕ ਰੀਤਾਂ ਦਾ ਇਕੱਠ ਹੈ। ਇਹ ਤਾਂ ਉਹ ਪ੍ਰਕਿਰਿਆਵਾਂ ਨੇ ਜਿਨ੍ਹਾਂ ਦੀ ਮਦਦ ਨਾਲ ਵਿਅਕਤੀ ਆਪਣੇ ਜਿਹੜਾ ਕਿ ਕਾਰਜ ਕਰਦਾ। ਅਤੇ ਸੰਸਥਾ ਦਾ ਸੰਬੰਧ ਉਹ ਸੰਗਠਿਤ ਆਪਾਂ ਇੱਕ ਵਿਵਸਥਾ ਕਹਿ ਸਕਦੇ ਹਾਂ ਜਿਸ ਦੇ ਵਿੱਚ ਸਮਾਜ ਦੀਆਂ ਕੀਮਤਾਂ ਸ਼ਾਮਲ ਨੇ, ਜੋ ਸਮਾਜ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਅਤੇ ਇਹਨਾਂ ਦਾ ਕੰਮ ਵਿਅਕਤੀ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਹੁੰਦਾ ਅਤੇ ਵਿਅਕਤੀ ਦੇ ਕਾਰਜਾਂ ਅਤੇ ਉਹਦੇ ਵਿਵਹਾਰਾਂ ਨੂੰ ਪੂਰਾ ਕਰਨਾ, ਠੀਕ ਹੈ। ਤਾਂ ਮਨੁੱਖ ਨੂੰ ਆਪਣੀ ਜ਼ਰੂਰਤਾਂ ਪੂਰੀਆਂ ਕਰਨ ਲਈ ਅਨੇਕਾਂ ਪ੍ਰਕਾਰ ਦੇ ਸਮੂਹਾਂ ਦਾ ਮੈਂਬਰ ਬਣਨਾ ਪੈਂਦਾ। ਹਰੇਕ ਸਮੂਹ ਦੇ ਵਿੱਚ ਆਪਣੇ ਆਪਣੇ ਮੈਂਬਰ ਦੀ ਮੈਂਬਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਸਫਲ ਸਫਲ ਕੋਸ਼ਿਸ਼ਾਂ ਤੋਂ ਬਾਅਦ ਇੱਕ ਸਮੂਹ ਆਪਣੇ ਮੈਂਬਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਤਰੀਕੇ ਲੱਭ ਲੈਂਦਾ ਅਤੇ ਸਮੂਹ ਦੇ ਸਾਰੇ ਮੈਂਬਰ ਇਹਨਾਂ ਤਰੀਕਿਆਂ ਨੂੰ ਪ੍ਰਵਾਨ ਕਰਦੇ ਨੇ। ਇਸ ਤਰ੍ਹਾਂ ਸਮੂਹ ਦੇ ਸਾਰੇ ਨਹੀਂ ਤਾਂ ਬਹੁਤ ਸਾਰੇ ਮੈਂਬਰ ਇਹਨਾਂ ਦਾ ਪਾਲਣ ਕਰਦੇ ਨੇ। ਤਾਂ ਇਸੇ ਨੂੰ ਆਪਾਂ ਕੀ ਕਹਾਂਗੇ? ਸੰਸਥਾ ਕਹਾਂਗੇ। ਮਤਲਬ ਕਿ ਜੋ ਟਾਈਮ ਟੂ ਟਾਈਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਕੰਪਲੀਟ ਕਰਨ ਦੇ ਵਿੱਚ ਮਦਦ ਕਰਦੀ, ਉਹ ਕੀ ਆ? ਸੰਸਥਾ। ਹੁਣ ਇਹਦੀ ਪਰਿਭਾਸ਼ਾ ਪਰਿਭਾਸ਼ਾ ਮੈਰਿਲ ਅਤੇ ਐਲਡਰਿਜ ਦੇ ਅਨੁਸਾਰ ਸਮਾਜਿਕ ਸੰਸਥਾਵਾਂ ਸਮਾਜਿਕ ਪ੍ਰਤੀਮਾਨ ਨੇ ਜੋ ਮਾਨਵ ਪ੍ਰਾਣੀਆਂ ਦੇ ਆਪਣੇ ਮੌਲਿਕ ਕਾਰਜਾਂ ਦੇ ਕਰਨ ਵਿੱਚ ਵਿਵਸਥਿਤ ਵਿਵਹਾਰ ਨੂੰ ਸਥਾਪਿਤ ਕਰਦੇ ਨੇ। ਅਤੇ ਮਕਾਈਵਰ ਦੇ ਅਨੁਸਾਰ, ਮਕਾਈਵਰ ਵੈਸੇ ਈਜ਼ੀ ਹੁੰਦਾ ਨਾਮ ਯਾਦ ਰੱਖਣਾ। ਸੰਸਥਾ ਇੱਕ ਅਜਿਹਾ ਨਿਸ਼ਚਿਤ ਸੰਗਠਨ ਹੈ ਜੋ ਕਿਸੇ ਵਿਸ਼ੇਸ਼ ਸਵਾਰਥ ਦਾ ਅਨੁਸਰਨ ਕਰਦਾ ਜਾਂ ਇੱਕ ਵਿਸ਼ੇਸ਼ ਢੰਗ ਨਾਲ ਸਧਾਰਨ ਸਵਾਰਥ ਦਾ ਅਨੁਸਰਨ ਕਰਦਾ। ਅਤੇ ਇੱਕ ਜਿਹੜੀਆਂ ਪਰਿਭਾਸ਼ਾਵਾਂ ਹੁੰਦੀਆਂ ਨੇ, ਜੇ ਤਾਂ ਤੁਹਾਨੂੰ ਐਨ ਯਾਦ ਨੇ ਫਿਰ ਤਾਂ ਤੁਸੀਂ ਇਹਨਾਂ ਨੂੰ ਕੌਮਿਆਂ 'ਚ ਦੇਣਾ, ਅਗਰ ਤੁਹਾਨੂੰ ਪੂਰੀਆਂ ਕੰਪਲੀਟ ਨਹੀਂ ਯਾਦ ਹੁੰਦੀਆਂ ਤਾਂ ਤੁਸੀਂ ਇਹਨੂੰ ਕੌਮਿਆਂ ਦੇ ਵਿੱਚ ਨਾ ਦਿਓ, ਵੈਸੇ ਹੀ ਲਿਖ ਦਿਓ ਕਿ ਮਕਾਈਵਰ ਦੇ ਅਨੁਸਾਰ, ਠੀਕ ਹੈ। ਹਾਂਜੀ, ਇੱਕ ਹੈਗਾ ਸੁਦਰਲੈਂਡ ਦੇ ਅਨੁਸਾਰ ਸਮਾਜ ਵਿਗਿਆਨਿਕ ਭਾਸ਼ਾ ਵਿੱਚ ਸੰਸਥਾ ਉਹਨਾਂ ਲੋਕ ਰੀਤਾਂ ਅਤੇ ਰੂੜੀਆਂ ਦਾ ਸਮੂਹ ਆ ਜੋ ਮਨੁੱਖੀ ਉਦੇਸ਼ਾਂ ਜਾਂ ਲਕਸ਼ਾਂ ਦੀ ਪ੍ਰਾਪਤੀ ਵਿੱਚ ਕੇਂਦਰਿਤ ਹੋ ਜਾਂਦਾ, ਠੀਕ ਹੈ। ਅਤੇ ਐਲਵੁੱਡ, ਇਹ ਵੀ ਈਜ਼ੀ ਹੋ ਵੈਸੇ ਤਾਂ ਨਾਮ ਥੋੜ੍ਹੇ ਟਫ ਨੇ। ਸੰਸਥਾਵਾਂ ਇਕੱਠੇ ਮਿਲ ਕੇ ਰਹਿਣ ਦੇ ਰਿਵਾਜੀ ਢੰਗ ਨੇ ਜੋ ਸਮੁਦਾਵਾਂ ਦੀ ਸੱਤਾ ਦੁਆਰਾ ਸਵੀਕ੍ਰਿਤ, ਵਿਵਸਥਿਤ ਅਤੇ ਸਥਾਪਿਤ ਕੀਤੇ ਗਏ ਹੋਣ।
ਹਾਂਜੀ, ਸਮਨਰ ਦੇ ਅਨੁਸਾਰ ਸੰਸਥਾ ਇੱਕ ਵਿਚਾਰਧਾਰਾ ਹੈ, ਜਿਹਦੇ ਵਿੱਚ ਵਿਚਾਰ ਨੇ, ਭਾਵ ਨੇ, ਸਿਧਾਂਤ ਨੇ, ਹਿੱਤ ਨੇ, ਇਹਨਾਂ ਢਾਂਚੇ ਤੋਂ ਮਿਲ ਕੇ ਬਣਦਾ। ਅਤੇ ਆਗਬਰਨ ਅਤੇ ਨਿਮਕੋਫ ਦੇ ਅਨੁਸਾਰ ਕੁਝ ਮਨੁੱਖੀ ਲੋੜਾਂ ਦੀ ਸੰਤੁਸ਼ਟੀ ਲਈ ਇੱਕ ਸੰਗਠਿਤ ਅਤੇ ਸੰਸਥਾਪਿਤ ਢੰਗ ਕੀ ਨੇ? ਸੰਸਥਾਵਾਂ ਨੇ। ਅੱਗੇ ਇਹਨਾਂ ਦੇ ਜ਼ਰੂਰੀ ਤੱਤ ਵੀ ਕਰ ਲੈਂਦੇ ਆਪਾਂ ਫਿਰ। ਹਾਂਜੀ, ਸਭ ਤੋਂ ਪਹਿਲਾਂ ਕੀ ਹੈ ਕਿ ਸੰਸਥਾ ਮਨੁੱਖ ਦੀਆਂ ਜ਼ਰੂਰਤਾਂ ਦੀ ਪੂਰਤੀ ਲਈ ਹੋਂਦ ਦੇ ਵਿੱਚ ਆਉਂਦੀ ਹੈ। ਜੇਕਰ ਕੋਈ ਵੀ ਸੰਸਥਾ ਕਿਸੇ ਕਿਸਮ ਦਾ ਕੋਈ ਉਦੇਸ਼ ਪੂਰਾ ਨਹੀਂ ਕਰਦੀ ਤਾਂ ਉੱਥੇ ਖਤਮ ਹੋ ਜਾਂਦੀ ਹੈ। ਸਮਾਜ ਦੇ ਵਿੱਚ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਕਈ ਜ਼ਰੂਰਤਾਂ ਨੂੰ ਮਹਿਸੂਸ ਕਰਦਾ ਅਤੇ ਉਹਨਾਂ ਜ਼ਰੂਰਤਾਂ ਨੂੰ ਵੀ ਪੂਰਾ ਕਰਨਾ ਚਾਹੁੰਦਾ। ਇਸ ਨੂੰ ਪੂਰਾ ਕਰਨ ਦੇ ਲਈ ਉਹ ਵਿਚਾਰ ਪੈਦਾ ਹੁੰਦੇ ਨੇ। ਉਦਾਹਰਨ ਦੇ ਤੌਰ 'ਤੇ ਜੈਵਿਕ ਜ਼ਰੂਰਤਾਂ ਜਾਂ ਲਿੰਗਕ ਇੱਛਾ ਦੀ ਪੂਰਤੀ ਲਈ ਵਿਅਕਤੀ ਦੇ ਦਿਮਾਗ ਦੇ ਵਿੱਚ ਵਿਆਹ ਦੀ ਸੰਸਥਾ ਨਿਰਮਾਣ ਕਰਨ ਦਾ ਵਿਚਾਰ ਆਇਆ। ਵਿਅਕਤੀ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਜਦੋਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕੋਈ ਵਿਚਾਰ ਬਣਾਉਂਦਾ, ਜੇਕਰ ਉਸ ਵਿਚਾਰ ਦੇ ਨਾਲ ਉਹ ਕਾਮਯਾਬ ਹੋ ਜਾਂਦਾ ਤਾਂ ਦੁਬਾਰਾ ਫਿਰ ਉਸੇ ਦੀ ਜ਼ਰੂਰਤ ਪੈਣ 'ਤੇ ਉਸੇ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ। ਇਸ ਨਾਲ ਵਿਅਕਤੀਗਤ ਆਦਤਾਂ ਦਾ ਨਿਰਮਾਣ ਹੋ ਜਾਂਦਾ। ਅਤੇ ਵਿਚਾਰ ਵਿਚਾਰ ਸੰਸਥਾ ਦਾ ਇੱਕ ਜ਼ਰੂਰੀ ਤੱਤ ਆ। ਜੇਕਰ ਅਸੀਂ ਕਿਸੇ ਜ਼ਰੂਰਤ ਨੂੰ ਪੂਰਾ ਕਰਨਾ ਪੂਰਾ ਕਰਨਾ ਤਾਂ ਸਾਡੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਕਨਸੈਪਟ ਆਉਂਦਾ, ਤਾਂ ਵਿਚਾਰ ਤੋਂ ਸ਼ੁਰੂ ਹੁੰਦਾ। ਇਹ ਵਿਚਾਰ ਸਮੂਹ ਵੱਲੋਂ ਸ਼ੁਰੂ ਹੁੰਦਾ। ਇਸ ਵਿਚਾਰ ਨੂੰ ਬਚਾਉਣ ਲਈ ਸਮੂਹ ਦੁਆਰਾ ਫਿਰ ਸੰਸਥਾ ਨੂੰ ਵਿਕਸਿਤ ਕੀਤਾ ਜਾਂਦਾ। ਅੱਗੇ ਹੈਗਾ ਉਦੇਸ਼। ਹਾਂਜੀ, ਇਹ ਤੱਤ ਨੇ, ਪਹਿਲਾਂ ਵਿਚਾਰ ਫਿਰ ਉਦੇਸ਼। ਹਰ ਇੱਕ ਸੰਸਥਾ ਦੇ ਵਿਕਸਿਤ ਹੋਣ ਪਿੱਛੇ ਇੱਕ ਖਾਸ ਉਦੇਸ਼ ਹੁੰਦਾ, ਕਿਉਂਕਿ ਸੰਸਥਾ ਨੂੰ ਮਨੁੱਖ ਦੇ ਵਿਸ਼ੇਸ਼ ਜਿਹੜੇ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵਿਕਸਿਤ ਕੀਤਾ ਜਾਂਦਾ। ਬਿਨਾਂ ਕਿਸੇ ਉਦੇਸ਼ ਦੇ ਕੋਈ ਵੀ ਸੰਸਥਾ ਜਿਹੜੀ ਵਿਕਸਿਤ ਨਹੀਂ ਹੋ ਸਕਦੀ ਅਤੇ ਨਹੀਂ ਹੁੰਦੀ। ਜਿਹੜੀਆਂ ਸੰਸਥਾਵਾਂ ਮਨੁੱਖ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਦੀਆਂ, ਉਹ ਹੌਲੀ ਹੌਲੀ ਖਤਮ ਹੋ ਜਾਂਦੀਆਂ ਨੇ। ਅੱਗੇ ਹੈਗਾ ਵਿਰਾਸਤ। ਸੰਸਥਾ ਨਾ ਤਾਂ ਇੱਕ ਦੋ ਦਿਨਾਂ ਦੇ ਵਿੱਚ ਵਿਕਸਿਤ ਹੁੰਦੀ ਹੈ ਅਤੇ ਨਾ ਹੀ ਦੋ ਵਿਅਕਤੀਆਂ ਦੁਆਰਾ ਵਿਕਸਿਤ ਹੁੰਦੀ ਆ। ਇਹ ਸੰਸਥਾ ਨੂੰ ਵਿਕਸਿਤ ਹੋਣ ਦੇ ਵਿੱਚ ਪੀੜ੍ਹੀਆਂ ਖਤਮ ਹੋ ਜਾਂਦੀਆਂ ਨੇ। ਇੱਕ ਵਾਰ ਵਿਕਸਿਤ ਹੋ ਜਾਣ 'ਤੇ ਫਿਰ ਅਗਲੀ ਪੀੜ੍ਹੀ ਨੂੰ ਸੌਂਪ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਅਗਲੀ ਪੀੜ੍ਹੀ ਨੂੰ ਸੰਸਥਾ ਪਰੰਪਰਾ ਦੇ ਵਿੱਚ ਪ੍ਰਾਪਤ ਹੁੰਦੀ ਹੈ, ਜਿਸ ਦਾ ਆਪਣਾ ਇਤਿਹਾਸ ਹੁੰਦਾ, ਜੋ ਸਮਾਜਿਕ ਪਰੰਪਰਾ 'ਤੇ ਆਧਾਰਿਤ ਹੁੰਦੀ ਹੈ। ਸੰਸਥਾ ਦਾ ਢਾਂਚਾ, ਹਰ ਇੱਕ ਸੰਸਥਾ ਦਾ ਇੱਕ ਢਾਂਚਾ ਹੁੰਦਾ। ਸੰਸਥਾ ਦੇ ਵਿਚਾਰ ਨੂੰ ਸਥਿਰ ਰੱਖਣ ਲਈ ਇਸ ਨੂੰ ਕੋਈ ਆਕਾਰ ਦੇਣਾ ਜ਼ਰੂਰੀ ਹੁੰਦਾ। ਇਸ ਲਈ ਸੰਸਥਾ ਦੀਆਂ ਕੁਛ ਵਿਵਸਥਾਵਾਂ, ਕਾਰਜ ਪ੍ਰਣਾਲੀਆਂ, ਸੰਦ ਹੁੰਦੇ ਨੇ। ਪ੍ਰਤੀਕ, ਸੰਸਥਾ ਹੌਲੀ ਹੌਲੀ ਇੱਕ ਵਿਚਾਰ ਤੋਂ ਸੰਸਥਾ ਦੇ ਰੂਪ ਦੇ ਵਿੱਚ ਵਿਕਸਿਤ ਹੋ ਜਾਂਦੀ ਆ। ਸਮੇਂ ਦੇ ਨਾਲ ਨਾਲ ਸੰਸਥਾ ਦਾ ਕੋਈ ਨਾ ਕੋਈ ਪ੍ਰਤੀਕ ਵਿਕਸਿਤ ਹੁੰਦਾ ਅਤੇ ਇਹ ਪ੍ਰਤੀਕ ਭੌਤਿਕ, ਅਭੌਤਿਕ ਜਾਂ ਦੋਵੇਂ ਤਰ੍ਹਾਂ ਦੇ ਹੋ ਸਕਦੇ ਨੇ। ਅੱਗੇ ਹੈਗਾ ਸਮੂਹਿਕ ਕੋਸ਼ਿਸ਼।
Collective effort. ਹਾਂਜੀ, ਸੰਸਥਾ ਦੀ ਉਤਪਤੀ ਇੱਕ ਜਾਂ ਦੋ ਵਿਅਕਤੀਆਂ ਦੇ ਕਾਰਨ ਨਹੀਂ ਹੁੰਦੀ, ਬਲਕਿ ਬਹੁਤ ਸਾਰੇ ਵਿਅਕਤੀਆਂ ਦੁਆਰਾ ਹੁੰਦੀ ਹੈ। ਚਾਹੇ ਸੰਸਥਾ ਦਾ ਵਿਚਾਰ ਇੱਕ ਵਿਅਕਤੀ ਤੋਂ ਆਉਂਦਾ ਹੈ, ਪਰ ਹੌਲੀ ਹੌਲੀ ਉਹ ਵਿਚਾਰ ਸਮਾਜ ਦੇ ਬਹੁਤ ਸਾਰੇ ਵਿਅਕਤੀਆਂ ਦੁਆਰਾ ਅਪਣਾ ਲਿਆ ਜਾਂਦਾ। ਜਦੋਂ ਬਹੁਤ ਸਾਰੇ ਲੋਕ ਇਸ ਵਿਚਾਰ ਨੂੰ ਅਪਣਾ ਲੈਂਦੇ ਨੇ, ਤਾਂ ਇੱਕ ਸੰਸਥਾ ਦਾ ਰੂਪ ਧਾਰਨ ਕਰ ਲੈਂਦੀ ਹੈ, ਤਾਂ ਇੱਕ ਸੰਸਥਾ ਰੂਪ ਧਾਰਨ ਕਰ ਲੈਂਦੀ ਹੈ। ਇਸ ਤਰ੍ਹਾਂ ਸੰਸਥਾ ਬਹੁਤ ਸਾਰੇ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਹੋਂਦ ਦੇ ਵਿੱਚ ਆਉਂਦੀ ਹੈ ਅਤੇ ਸਮੂਹਿਕ ਸੰਸ ਕੋਸ਼ਿਸ਼ਾਂ ਦਾ ਨਤੀਜਾ ਹੁੰਦੀ ਹੈ। ਅੱਗੇ ਸੰਸਥਾ ਦੇ ਵਿਸ਼ੇਸ਼ਤਾਵਾਂ, ਕਰੈਕਟਰਿਸਟਿਕਸ ਆਫ ਇੰਸਟੀਟਿਊਸ਼ਨਸ ਜਾਂ ਫੀਚਰਸ। ਇਹ ਸੰਸਕ੍ਰਿਤਿਕ ਤੱਤਾਂ ਤੋਂ ਬਣਦੀ ਆ। It is a made up of cultural things. ਸਮਾਜ ਦੇ ਵਿੱਚ ਜਿਹੜੀ ਸੰਸਕ੍ਰਿਤੀ ਦੇ ਕਈ ਤੱਤ ਹੁੰਦੇ ਨੇ, ਜਿਵੇਂ ਰੂੜੀਆਂ, ਲੋਕ ਰੀਤਾਂ, ਪਰਿਮਾਪ, ਪ੍ਰਤੀਮਾਨ, ਅਤੇ ਇਹਨਾਂ ਦੇ ਸੰਗਠਨ ਨੂੰ ਕੀ ਕਹਿੰਦੇ ਆਪਾਂ? ਸੰਸਥਾ ਕਹਿੰਦੇ ਹਾਂ। ਮਤਲਬ ਕਿ ਇਹਨਾਂ ਦੇ ਇਕੱਠ ਨੂੰ। ਇੱਕ ਸਮਾਜ ਵਿਗਿਆਨੀ ਨੇ ਤਾਂ ਇਸ ਨੂੰ ਕੀ ਕਿਹਾ? ਪ੍ਰਥਾਵਾਂ ਨੇ ਜਿਹੜਾ ਉਹਨਾਂ ਦਾ ਗੁੱਛਾ ਕਿਹਾ। ਜਦੋਂ ਸਮਾਜ ਦੇ ਵਿੱਚ ਮਿਲਣ ਵਾਲੀਆਂ ਪ੍ਰਥਾਵਾਂ, ਰੀਤੀ ਰਿਵਾਜ, ਲੋਕ ਰੀਤਾਂ, ਰੂੜੀਆਂ ਸੰਗਠਿਤ ਹੋ ਜਾਂਦੀਆਂ ਨੇ, ਤਾਂ ਇਹ ਵਿਵਸਥਾ ਸੰਸਕ੍ਰਿਤੀ ਵਿੱਚ ਮਿਲਦੇ ਤੱਤਾਂ ਤੋਂ ਜਿਹੜੀ ਕਿ ਬਣਦੀ ਆ। ਮਤਲਬ ਕਿ ਤੇ ਫਿਰ ਇਹ ਵਿਵਸਥਾ ਦਾ ਰੂਪ ਧਾਰਨ ਕਰ ਲੈਂਦੀ ਹੈ, ਇਹਦੇ ਨਾਲ ਸੰਸਥਾ ਬਣ ਜਾਂਦੀ ਹੈ ਅਤੇ ਇਹੀ ਫਿਰ ਮਨੁੱਖ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੀਆਂ ਨੇ। ਅੱਗੇ ਹੈਗਾ, ਇਹ ਸਥਾਈ ਹੁੰਦੀਆਂ ਨੇ, ਪਰਮਾਨੈਂਟ, these are permanent. ਇੱਕ ਸੰਸਥਾ ਉਸ ਸਮੇਂ ਤੱਕ ਉਪਯੋਗੀ ਨਹੀਂ ਹੋ ਸਕਦੀ ਜਦੋਂ ਤੱਕ ਲੰਬੇ ਸਮੇਂ ਤੱਕ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਨਹੀਂ ਕਰੂਗੀ। ਮਤਲਬ ਕਿ ਕੋਈ ਵੀ ਫੇਮਸ ਉਦੋਂ ਹੀ ਹੋਊਗੀ ਜਦੋਂ ਵੱਧ ਤੋਂ ਵੱਧ ਲੋਕਾਂ ਦੀ ਜ਼ਰੂਰਤਾਂ ਨੂੰ ਪੂਰਾ ਕਰੂਗੀ। ਜੇਕਰ ਥੋੜ੍ਹੇ ਸਮੇਂ ਲਈ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰਦੀ ਹੈ, ਤਾਂ ਉਹ ਸੰਸਥਾ ਨਹੀਂ ਬਲਕਿ ਕੀ ਹੋਊਗੀ? ਇੱਕ ਸਭਾ ਹੋਊਗੀ। ਇਸ ਤਰ੍ਹਾਂ ਸੰਸਥਾ ਲੰਬੇ ਸਮੇਂ ਲਈ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੈ। ਇਸ ਤੋਂ ਅਰਥ ਇਹ ਨਹੀਂ ਕੱਢਿਆ ਜਾਣਾ ਚਾਹੀਦਾ ਕਿ ਸੰਸਥਾ ਕਦੇ ਵੀ ਖਤਮ ਨਹੀਂ ਹੁੰਦੀ। ਕਿਸੇ ਵੀ ਸੰਸਥਾ ਦੀ ਮੰਗ ਸਮੇਂ ਦੇ ਅਨੁਸਾਰ ਹੁੰਦੀ ਹੈ। ਜੇ ਸਮੇਂ ਦੇ ਅਕੋਰਡਿੰਗ ਉਹ ਕ ਕੰਮ ਘੱਟ ਕਰ ਰਹੀ ਹੈ ਜਾਂ ਨਹੀਂ ਕਰ ਰਹੀ, ਤਾਂ ਉਹ ਜਿਹੜੀ ਕਿ ਵੱਧ ਘੱਟ ਵੀ ਹੋ ਸਕਦੀ ਹੈ, ਮਤਲਬ ਕਿ ਉਹਦੀ ਮੰਗ ਸਮੇਂ ਦੇ ਅਕੋਰਡਿੰਗ ਹੈ। ਜੇਕਰ ਕਿਸੇ ਸਮੇਂ ਦੇ ਵਿੱਚ ਕਿਸੇ ਸੰਸਥਾ ਦੀ ਜ਼ਰੂਰਤ ਨਹੀਂ ਹੁੰਦੀ, ਤਾਂ ਕੋਈ ਸੰਸਥਾ ਜੇਕਰ ਲੋਕਾਂ ਦੀ ਜ਼ਰੂਰਤਾਂ ਨਹੀਂ ਪੂਰਾ ਕਰਦੀ, ਤਾਂ ਉਹ ਵੀ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਅੱਗੇ ਹੈਗਾ, ਇਸਦੇ ਕੁਝ ਖਾਸ ਮਹੱਤਵ, ਮਤਲਬ ਕਿ ਉਦੇਸ਼ ਹੁੰਦੇ ਨੇ। It has some special motives or objectives. ਜੇਕਰ ਕਿਸੇ ਵੀ ਸੰਸਥਾ ਦਾ ਨਿਰਮਾਣ ਹੁੰਦਾ, ਤਾਂ ਉਹ ਕੋਈ ਨਾ ਕੋਈ ਖਾਸ ਉਦੇਸ਼, ਕੋਈ ਖਾਸ ਉਹਦਾ ਉਦੇਸ਼, ਮੋਟਿਵ ਹੁੰਦਾ ਅਤੇ ਉਹ ਇਸ ਇਹ ਉਸ ਸੰਸਥਾ ਨੂੰ ਪਤਾ ਹੁੰਦਾ ਜੇਕਰ ਉਹ ਬਣ ਰਹੀ ਆ, ਠੀਕ ਆ। ਮਤਲਬ ਕਿ ਉਹਨੂੰ ਕੋਈ ਵੀ ਜਿਹੜੀ ਸੰਸਥਾ ਜਦੋਂ ਕੋਈ ਕੁਛ ਨਾ ਕੁਛ ਉਦੇਸ਼ ਰੱਖ ਕੇ ਕੋਈ ਚੀਜ਼ ਬਣੂਗੀ, ਤਾਂ ਉਹ ਉਦੇਸ਼ ਉਹਨੂੰ ਪਤਾ ਹੁੰਦਾ ਉਸਦਾ ਕੀ ਕੰਮ ਹੈ, ਇਸਦਾ ਕੀ ਕੰਮ ਆ। ਵਿਅਕਤੀ ਦੇ ਕਿਸੇ ਖਾਸ ਪ੍ਰਕਾਰ ਦੇ ਜ਼ਰੂਰਤਾਂ ਨੂੰ ਪੂਰਾ ਕਰਨਾ, ਇਸ ਤਰ੍ਹਾਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਹੀ ਇਸਦਾ ਇੱਕ ਖਾਸ ਉਦੇਸ਼ ਹੁੰਦਾ। ਪਰ ਇਹ ਵੀ ਹੋ ਸਕਦਾ ਕਿ ਸਮੇਂ ਦੇ ਬਦਲਣ ਨਾਲ ਉਹ ਸੰਸਥਾ ਦੀ ਜ਼ਰੂਰਤਾਂ ਪੂਰੀਆਂ ਨਾ ਕਰ ਸਕੇ, ਤਾਂ ਫਿਰ ਉਸ ਹਾਲਤ ਦੇ ਵਿੱਚ ਉਸਦੀ ਥਾਂ ਕੋਈ ਹੋਰ ਸੰਸਥਾ ਹੋਂਦ ਦੇ ਵਿੱਚ ਆ ਜਾਂਦੀ ਹੈ।
ਹਾਂਜੀ, ਅੱਗੇ ਹੈਗਾ ਸੰਸਕ੍ਰਿਤਿਕ ਸਾਜੋ ਸਮਾਨ, ਕਲਚਰਲ ਇਕਵਿਪਮੈਂਟਸ। ਸੰਸਥਾ ਦੇ ਉਦੇਸ਼ਾਂ ਦੀ ਪੂਰਤੀ ਲਈ ਸੰਸਕ੍ਰਿਤੀ ਦੇ ਭੌਤਿਕ ਪੱਖ ਦਾ ਸਹਾਰਾ ਲਿਆ ਜਾਂਦਾ, ਜਿਵੇਂ ਫਰਨੀਚਰ, ਇਮਾਰਤ, ਇਹ ਵੀ ਹੁੰਦੇ ਨੇ ਇਹਦੇ ਵਿੱਚ। ਇਹਨਾਂ ਦਾ ਰੂਪ, ਵਿਵਹਾਰ ਦੋਵੇਂ ਨਿਸ਼ਚਿਤ ਕੀਤੇ ਜਾਂਦੇ ਨੇ। ਜੇਕਰ ਕਿਸੇ ਸੰਸਥਾ ਨੂੰ ਆਪਣੇ ਉਦੇਸ਼ ਪੂਰੇ ਕਰਨੇ ਤਾਂ ਉਸਨੂੰ ਭੌਤਿਕ ਸੰਸਕ੍ਰਿਤੀ ਤੋਂ ਵੀ ਕਾਫੀ ਕੁਝ ਲੈਣਾ ਪੈਂਦਾ। ਜਿਵੇਂ ਅਭੌਤਿਕ ਸੰਸਕ੍ਰਿਤੀ ਤੋਂ ਵਿਚਾਰ ਲੈਂਦੇ ਨੇ, ਲੋਕ ਰੀਤਾਂ, ਰੂੜੀਆਂ ਆਦਿ ਤਾਂ ਪਹਿਲਾਂ ਹੀ ਸੰਸਥਾ ਵਿੱਚ ਜਿਹੜੇ ਕਿ ਵਾਸ ਕਰਦੇ ਨੇ। ਅਮੂਰਤਤਾ, ਸੰਸਥਾ ਦਾ ਵਿਕਾਸ ਲੋਕ ਰੀਤਾਂ, ਰੂੜੀਆਂ, ਰਿਵਾਜਾਂ ਦੇ ਨਾਲ ਹੁੰਦਾ। ਇਹ ਸਾਰੇ ਅਭੌਤਿਕ ਸੰਸਕ੍ਰਿਤੀ ਦਾ ਹਿੱਸਾ ਨੇ। ਅਭੌਤਿਕ ਸੰਸਕ੍ਰਿਤੀ ਦੇ ਇਹਨਾਂ ਪੱਖਾਂ ਨੂੰ ਅਸੀਂ ਦੇਖ ਨਹੀਂ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ। ਇਸ ਤਰ੍ਹਾਂ ਸੰਸਥਾ ਵਿੱਚ ਅਮੂਰਤਤਾ ਦਾ ਪੱਖ ਸ਼ਾਮਿਲ ਹੁੰਦਾ। ਇਸ ਨੂੰ ਛੋਹਿਆ ਨਹੀਂ ਜਾ ਸਕਦਾ, ਸਿਰਫ ਮਹਿਸੂਸ ਕੀਤਾ ਜਾ ਸਕਦਾ ਵੀ ਸੰਸਥਾ ਨੂੰ। ਸੰਸਥਾ ਕਿਸੇ ਛੋਹਣ ਵਾਲੀ ਚੀਜ਼ਾਂ ਦੇ ਸੰਗਠਨ ਨਹੀਂ, ਬਲਕਿ ਨਿਯਮ, ਕਾਰਜ ਪ੍ਰਣਾਲੀ, ਰੋਕ ਰੀਤਾਂ, ਜਿਹੜੇ ਲੋਕ ਰੀਤਾਂ ਨੇ ਉਹਨਾਂ ਦਾ ਸੰਗਠਨ ਹੈ, ਜੋ ਕਿਸੇ ਮਨੁੱਖੀ ਜ਼ਰੂਰਤ ਨੂੰ ਪੂਰਾ ਕਰਨ ਲਈ ਵਿਕਸਿਤ ਹੁੰਦੀ ਹੈ। ਅੱਗੇ ਹੈਗਾ ਪਰੰਪਰਾ। ਹਰੇਕ ਸੰਸਥਾ ਜਦੋਂ ਹੋਂਦ ਦੇ ਵਿੱਚ ਆਉਂਦੀ ਤਾਂ ਇਸਦੇ ਬਣਨ ਦੇ ਵਿੱਚ ਨਿਯਮਾਂ ਦਾ ਬਹੁਤ ਵੱਡਾ ਹੱਥ ਹੁੰਦਾ। ਟਰਡੀਸ਼ਨ, ਸੰਸਥਾ ਦੇ ਬਣਨ ਤੋਂ ਪਹਿਲਾਂ ਨਿਯਮਾਂ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਅਤੇ ਉਸ ਸੰਸਥਾ ਨੂੰ ਬਣਾਉਣ ਦੇ ਖਾਸ ਉਦੇਸ਼ਾਂ ਨੂੰ ਵੀ ਪਰਿਭਾਸ਼ਿਤ ਕੀਤਾ ਜਾਂਦਾ। ਇਸ ਸੰਸਥਾ ਵਿੱਚ ਭਾਗ ਲੈਣ ਵਾਲੇ ਵਿਅਕਤੀਆਂ ਦੇ ਵਿਵਹਾਰ ਨੂੰ ਵੀ ਪਰਿਭਾਸ਼ਿਤ ਕੀਤਾ ਜਾਂਦਾ। ਜੇਕਰ ਸਭ ਕੁਝ ਪਹਿਲਾਂ ਤੋਂ ਹੀ ਨਿਸ਼ਚਿਤ ਹੋਵੇ ਤਾਂ ਸੰਸਥਾ ਦੇ ਕੰਮ ਸਹੀ ਤਰ੍ਹਾਂ ਹੁੰਦੇ ਨੇ, ਕੋਈ ਮਸਲਾ ਖੜ੍ਹਾ ਨਹੀਂ ਹੁੰਦਾ। ਜੇਕਰ ਇਹ ਪਰਿਭਾਸ਼ਿਤ ਨਾ ਹੋਣ ਤਾਂ ਉਸ ਵਿੱਚ ਹਰ ਕੋਈ ਆਪਣੇ ਅਨੁਸਾਰ ਬਦਲਾਅ ਕਰਨ ਦੀ ਕੋਸ਼ਿਸ਼ ਕਰਦਾ, ਜੋ ਕਿ ਸੰਸਥਾ ਦੀ ਹੋਂਦ ਲਈ ਹਾਨੀਕਾਰਕ ਹੈ। ਅੱਗੇ ਹੈਗਾ ਪ੍ਰਤੀਕ। ਹਰੇਕ ਸੰਸਥਾ ਨੂੰ ਆਪਣਾ ਇੱਕ ਪ੍ਰਤੀਕ ਬਣਾਉਣਾ ਪੈਂਦਾ ਤਾਂ ਕਿ ਉਸਦੀ ਅਲੱਗ ਹੋਂਦ ਬਣੀ ਰਹਿ ਸਕੇ। ਜੇਕਰ ਸੰਸਥਾ ਦਾ ਕੋਈ ਪ੍ਰਤੀਕ ਨਾ ਹੋਵੇ ਤਾਂ ਉਸਦੇ ਹੋਰ ਸੰਸਥਾਵਾਂ ਵਿੱਚ ਮਿਲਣ ਦਾ ਖਤਰਾ ਹੁੰਦਾ। ਇਸ ਲਈ ਹਰ ਸੰਸਥਾ ਦਾ ਇੱਕ ਪ੍ਰਤੀਕ ਬਣਾਇਆ ਜਾਂਦਾ। ਸੋ ਇਹ ਸੀ ਇਹਦੇ ਵਿਸ਼ੇਸ਼ਤਾਵਾਂ। ਨੈਕਸਟ ਵੀਡੀਓ 'ਚ ਆਪਾਂ ਇਹਦਾ ਕਾਰਜ ਕਰਾਂਗੇ। Thanks.